ਮੈਂ ਤੁਹਾਡਾ ਆਪਣਾ ਡਾਕਟਰ Rai Singh, ਜੋ ਕਿ ਆਪਾਂ ਬਹੁਤ ਦਿਨਾਂ ਤੋਂ ਉਜੜਨ ਦਾ ਚਾਅ ਨਾਵਲ ਦੀਆਂ ਕਿਸ਼ਤਾਂ ਵਾਰ-ਵਾਰ ਅਪਲੋਡ ਕਰ ਰਿਹਾ ਮੈਂ। ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਸੁਣ ਰਹੇ ਹੋ। ਇਸ ਨਾਵਲ ਦੀ ਆਖਰੀ ਕਿਸ਼ਤ ਜੋ ਹੁਣ ਰਹਿ ਗਈ ਹੈ, ਪੰਦਰਵੀਂ ਕਿਸ਼ਤ, ਉਹ ਵੀ ਕੱਲ੍ਹ ਜਾਂ ਅੱਜ ਹੋ ਸਕਦਾ ਹੈ ਅਪਲੋਡ ਕਰ ਦਿੱਤੀ ਜਾਵੇਗੀ। ਇਹ ਨਾਵਲ ਪੰਦਰਾਂ ਕਿਸ਼ਤਾਂ ਦੇ ਰੂਪ ਵਿੱਚ ਅਖਬਾਰ ਵਿੱਚ ਛਪ ਚੁੱਕਿਆ ਹੈ ਤੇ ਇਸ ਨਾਵਲ ਦਾ ਮਕਸਦ ਇਹ ਸੀ ਕਿਉਂਕਿ ਆਪਣੇ ਪੰਜਾਬ ਦੀ ਜੋ ਸਮਾਜਿਕ ਸਥਿਤੀ ਹੈ ਉਹ ਬਾਹਰ ਜਾਣ ਦੀ ਹੋਈ ਪਈ ਹੈ। ਤਾਂ ਇਸ ਵਿੱਚ ਜਿਵੇਂ ਇਹਦਾ ਸਿਰਲੇਖ ਹੈ, ਇਹਦਾ ਟਾਈਟਲ ਹੈ ਵੀ ਉਜੜਨ ਦਾ ਚਾਅ। ਉਜੜਨਾ ਹੁੰਦਾ ਆਪਦਾ ਘਰ-ਬਾਰ ਛੱਡ ਕੇ ਪਾਸੇ ਜਾਣਾ। ਤੇ ਇੱਥੋਂ ਜਦੋਂ ਪੰਜਾਬ ਚੋਂ ਲੋਕ ਬਾਹਰ ਜਾਂਦੇ ਆ, ਕੈਨੇਡਾ ਜਾਂਦੇ ਆ ਜਾਂ ਕਿਤੇ ਵੀ ਪ੍ਰਵਾਸ ਕਰਦੇ ਆ, ਤਾਂ ਉਹਨਾਂ ਨੂੰ ਇੱਕ ਚਾਅ ਚੜ੍ਹਿਆ, ਬਹੁਤ ਖੁਸ਼ੀ ਆ ਉਹਨਾਂ ਨੂੰ। ਉਹ ਖੁਸ਼ੀ ਦਾ ਕੋਈ ਵੀ ਕੀ ਕਹਿ ਸਕਦੇ ਹਾਂ ਵੀ ਪਲ ਨਹੀਂ ਛੱਡਦੇ। ਸਿੱਖ ਜ਼ਿਆਦਾਤਰ ਜਾਂਦੇ ਆ ਤਾਂ ਪਾਠ ਕਰਾਉਂਦੇ ਆ ਜਾਂ ਪਾਰਟੀਆਂ ਕਰਦੇ ਆ, ਇਸ ਤਰ੍ਹਾਂ ਕਰਕੇ ਉਹਨਾਂ ਨੂੰ ਇੱਕ ਉੱਜੜਨ ਦਾ ਚਾਅ ਚੜ੍ਹਿਆ ਹੋਇਆ। ਜ਼ਰੂਰੀ ਨਹੀਂ ਕਿ ਪ੍ਰਵਾਸ ਮਾੜਾ ਹੀ ਹੋਵੇ, ਪ੍ਰਵਾਸ ਪਹਿਲਾਂ ਵੀ ਹੁੰਦਾ, ਪੰਛੀ ਵੀ ਪ੍ਰਵਾਸ ਕਰਦੇ ਆ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਜਾਣਾ ਪੈਂਦਾ। ਪਰ ਪ੍ਰਵਾਸ ਵੀ ਦੋ ਤਰ੍ਹਾਂ ਦਾ ਹੁੰਦਾ, ਇੱਕ ਪੋਜ਼ੀਟਿਵ ਪ੍ਰਵਾਸ ਤੇ ਇੱਕ ਨੈਗੇਟਿਵ ਪ੍ਰਵਾਸ। ਮੰਨ ਲਓ ਕਿ ਮੇਰੇ ਕੋਲੇ ਜਿਹੜੇ ਰਿਸੋਰਸਸ ਹੈ ਉਹ ਸਹੀ ਹੈ, ਮੈਂ ਫਿਰ ਵੀ ਪ੍ਰਵਾਸ ਕਰ ਰਿਹਾ ਤਾਂ ਮੇਰੇ ਲਈ ਨੈਗੇਟਿਵ ਹੈ। ਜਿਸ ਤਰ੍ਹਾਂ ਇੱਥੇ ਵੀਹ ਵੀਹ, ਤੀਹ ਤੀਹ, ਦਸ ਦਸ ਕਿੱਲਿਆਂ ਦੇ ਮਾਲਕ, ਐਡੀਆਂ ਐਡੀਆਂ ਕੋਠੀਆਂ ਦੇ ਮਾਲਕ, ਜ਼ਮੀਨਾਂ ਜਾਇਦਾਦ, ਪੈਸਿਆਂ, ਟਰੈਕਟਰਾਂ ਦੇ ਮਾਲਕ ਬੱਚੇ ਜਦੋਂ ਬਾਹਰ ਜਾਣ ਦੀ ਜਿੱਦ ਕਰਦੇ ਹੈ ਤਾਂ ਉਹ ਕੋਈ ਪ੍ਰਵਾਸ ਬਹੁਤ ਵਧੀਆ ਨਹੀਂ, ਉਹ ਇੱਕ ਨੈਗੇਟਿਵ ਪ੍ਰਵਾਸ। ਪੋਜ਼ੀਟਿਵ ਪ੍ਰਵਾਸ ਇਹ ਹੋ ਸਕਦਾ, ਮੰਨ ਲਓ ਤੁਹਾਨੂੰ ਨੌਕਰੀ ਮਿਲ ਗਈ ਵੱਡੀ, ਤੁਸੀਂ ਡੀ ਸੀ ਲੱਗ ਗਏ, ਤੁਸੀਂ ਹਰਿਆਣੇ 'ਚ ਡੀ ਸੀ ਲੱਗ ਗਏ ਜਾ ਕੇ, ਪ੍ਰਵਾਸ ਤਾਂ ਉਹ ਵੀ ਹੈ, ਪਰ ਉਹ ਕੋਈ ਮਾੜਾ ਨਹੀਂ ਹੈ, ਤੁਹਾਨੂੰ ਕੋਈ ਵੀ ਨੌਕਰੀ ਮਿਲ ਸਕਦੀ ਹੈ। ਤਾਂ ਆਮਦਨ ਲਈ ਜਿਹੜਾ ਬੰਦਾ ਬਾਹਰ ਜਾਂਦਾ ਹੈ ਕੈਨੇਡਾ ਅਮਰੀਕਾ ਦੇ ਵਿੱਚ, ਜੇਕਰ ਉਹਦੇ ਇੱਥੇ ਰਿਸੋਰਸਸ ਘੱਟ ਹਨ, ਉਹ ਕੈਨੇਡਾ ਅਮਰੀਕਾ ਜਾਂਦਾ ਤਾਂ ਉਹਦੇ 'ਚ ਕੋਈ ਮਾੜੀ ਗੱਲ ਨਹੀਂ ਹੈ, ਉਹਨੂੰ ਜਾਣਾ ਚਾਹੀਦਾ ਕਿਉਂਕਿ ਰੋਟੀ ਖਾਣੀ ਹੈ ਸਭ ਨੇ।
ਪਰ ਜੇਕਰ ਜਿਨ੍ਹਾਂ ਦੇ ਕੋਲੇ ਇੰਨੇ ਇੰਨੇ ਵੱਡੇ ਰਿਸੋਰਸਸ ਹੈ, ਅਗਰ ਉਹ ਜਾਂਦੇ ਆ ਤਾਂ ਉਹਨਾਂ ਲਈ ਇਹ ਕੋਈ ਬਹੁਤ ਵਧੀਆ ਗੱਲ ਨਹੀਂ, ਕਿਉਂਕਿ ਅਸੀਂ ਆਮ ਹੀ ਕਿਤਾਬਾਂ ਕਾਪੀਆਂ ਦੇ ਵਿੱਚ ਸੁਣਦੇ ਹਾਂ, ਪੜ੍ਹਦੇ ਹਾਂ ਕਿ ਪੰਜਾਬ ਵਿੱਚ ਜਵਾਨੀ ਖਤਮ ਹੁੰਦੀ ਜਾ ਰਹੀ ਹੈ, ਪੰਜਾਬ ਨੂੰ ਢਾਹ ਲਾਈ ਜਾ ਰਹੀ ਹੈ। ਪੰਜਾਬ ਨੂੰ ਢਾਹ ਲੱਗਣੀ ਹੈ ਜਦੋਂ ਆਪਣੇ ਨੌਜਵਾਨ ਲੋਕ ਹੀ ਇੱਧਰ ਹੈ ਨਹੀਂ। ਹਰ ਇੱਕ ਬੱਚੇ ਦਾ ਸੁਪਨਾ, ਬੱਚਾ ਹਜੇ ਤੀਜੀ ਚੌਥੀ 'ਚ ਪੜ੍ਹਦਾ ਹੁੰਦਾ ਸੀ, ਕਹਿੰਦੇ ਅਸੀਂ ਇਹਨੂੰ ਪੜ੍ਹਾ ਕੇ ਆਈਲੈਟਸ ਕਰਾ ਕੇ ਬਾਹਰ ਤੋਰ ਦੇਣਾ। ਸਾਡੇ ਤਾਂ ਸੁਪਨੇ ਹੀ ਖਤਮ ਹੋ ਗਏ। ਕੁੜੀ ਦਾ ਸਾਡਾ ਇਹ ਸੁਪਨਾ ਹੋ ਜਾਂਦਾ ਵੀ ਅਸੀਂ ਕੁੜੀ ਨੂੰ ਆਈਲੈਟਸ ਕਰਾ ਲਈਏ ਤੇ ਮੁੰਡੇ ਵਾਲੇ ਪੈਸੇ ਲਾ ਦੇਣਗੇ। ਸਾਡਾ ਤਾਂ ਇਹ ਵੀ ਸੁਪਨਾ ਖਤਮ ਹੋ ਗਿਆ। ਅਸੀਂ ਕਿਹੜੇ ਪਾਸੇ ਜਾ ਵੜੇ? ਸੋ ਇਹ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਸੀ, ਉਜੜਨ ਦਾ ਚਾਅ ਨਾਵਲ, ਜਿਸ ਵਿੱਚ ਜੋ ਸਾਰੀਆਂ ਸਥਿਤੀਆਂ ਖੁੰਡ ਚਰਚਾ ਉੱਪਰ ਹੁੰਦੀਆਂ ਪਿੰਡਾਂ ਦੇ ਵਿੱਚ, ਤੁਸੀਂ ਵੀ ਦੇਖੀਆਂ ਹੋਣਗੀਆਂ। ਮੈਂ ਇੱਕ ਇਸ ਨੂੰ ਕਲਮਬੱਧ ਕਰਨ ਦੀ ਕੋਸ਼ਿਸ਼ ਕੀਤਾ ਤਾਂ ਕਿ ਇਹ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਸੁਨੇਹਾ ਬਣ ਸਕੇ ਕਿ ਅਸੀਂ ਬਾਹਰ ਨਹੀਂ ਜਾਣਾ। ਸੋ ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਸਰੋਤਿਆਂ ਨੇ ਇਸ ਨਾਵਲ ਨੂੰ ਪਿਆਰ ਦਿੱਤਾ, ਅਤੇ ਮੈਨੂੰ ਆਸ ਹੈ ਕਿ ਇਸ ਨਾਵਲ ਨੂੰ ਤੁਸੀਂ ਹੋਰ ਅੱਗੇ ਸ਼ੇਅਰ ਕਰੋਗੇ ਤਾਂ ਕਿ ਲੋਕੀ ਵੱਧ ਤੋਂ ਵੱਧ ਇਸ ਪ੍ਰਤੀ ਅਵੇਅਰ ਹੋ ਸਕਣ ਕਿ ਅਸੀਂ ਪ੍ਰਵਾਸ ਕਰੀਏ, ਪਰ ਪੋਜ਼ੀਟਿਵ ਪ੍ਰਵਾਸ ਕਰੀਏ, ਨੈਗੇਟਿਵ ਪ੍ਰਵਾਸ ਕਰਕੇ ਅਸੀਂ ਉਜੜਨ ਦਾ ਚਾਅ ਨਾ ਮਨਾਈਏ। ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਪਿਆਰਾ ਡਾਕਟਰ Rai Singh. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।